ਕਿਸਾਨੀ ਮੋਰਚੇ 'ਚੋਂ ਆ ਗਈ ਸਭ ਤੋਂ ਵੱਡੀ ਖਬਰ। ਇੱਕ ਪਾਸੇ ਤਾਂ ਪੰਜਾਬ ਪੁਲਿਸ ਦਾ ਕਿਸਾਨੀ ਮੋਰਚੇ ਦੇ ਉੱਤੇ ਐਕਸ਼ਨ ਦੇਖਣ ਨੂੰ ਮਿਲਿਆ, ਕਿਸਾਨਾਂ ਦਾ ਸਮਾਨ ਜਿਹੜਾ ਢਹਿ ਢੇਰੀ ਕਰ ਦਿੱਤਾ, ਕਿਸਾਨਾਂ ਦੇ ਟੈਂਟ ਪੱਟ ਦਿੱਤੇ, ਪਰ ਦੂਜੇ ਪਾਸੇ ਸੁਰਜੀਤ ਸਿੰਘ ਫੂਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਸੁਰਜੀਤ ਸਿੰਘ ਫੂਲ ਦੇ ਵੱਲੋਂ ਐਲਾਨ ਕਰ ਦਿੱਤਾ ਕਿ ਕੋਈ ਵੀ ਉੱਥੋਂ ਹਟੇਗਾ ਨਹੀਂ, ਯਾਨੀ ਕਿ ਦੁਬਾਰਾ ਤੋਂ ਕਿਸਾਨ ਸ਼ੰਭੂ ਮੋਰਚੇ ਦੇ ਉੱਤੇ ਪਹੁੰਚਣਗੇ। ਇੱਕ ਪਾਸੇ ਖਨੌਰੀ ਬਾਰਡਰ ਦੇ ਉੱਤੇ ਵੱਡੀ ਕਾਰਵਾਈ ਪੁਲਿਸ ਦੀ ਹੋ ਰਹੀ ਆ, ਪਰ ਦੂਜੇ ਪਾਸੇ ਕਿਸਾਨਾਂ ਨੇ ਮੁੜ ਤੋਂ ਉਹੀ ਮੋਰਚੇ ਦਾ ਐਲਾਨ ਕਰ ਦਿੱਤਾ। ਆਖਰ ਕੀ ਰਣਨੀਤੀ ਰਹਿਣ ਵਾਲੀ ਆ ਕਿਸਾਨਾਂ ਦੀ, ਕਿਸ ਤਰੀਕੇ ਦੇ ਨਾਲ ਦੁਬਾਰਾ ਮੋਰਚਾ ਖੜਾ ਕੀਤਾ ਜਾਵੇਗਾ, ਕਿਸ ਤਰੀਕੇ ਦੇ ਨਾਲ ਉਸ ਮੋਰਚੇ ਦੇ ਵਿੱਚ ਜਾਨ ਪਾਈ ਜਾਵੇਗੀ, ਪੂਰੀ ਗੱਲਬਾਤ ਸੁਰਜੀਤ ਸਿੰਘ ਫੂਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਭਰਾਵੋ, ਸਾਰੇ ਪੰਜਾਬ ਨਿਵਾਸੀਓ, ਤੁਹਾਨੂੰ ਪਤਾ ਹੀ ਹੈ ਵੀ ਕੱਲ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਕਾਲੀ ਕਰਤੂਤ ਕੀਤੀ ਹੈ, ਕਾਲਾ ਕਾਰਨਾਮਾ ਕੀਤਾ ਹੈ। ਮੀਟਿੰਗ ਦੋਨੇ ਫੋਰਮਾਂ ਦੀ ਸੱਦੀ ਹੈ, ਵਿੱਚ ਸੈਂਟਰ ਦੇ ਮੰਤਰੀਆਂ ਦੇ ਨਾਲ ਕੇਂਦਰ ਦੇ ਜਿਹੜੇ ਅਧਿਕਾਰੀ ਹੈ ਨਾ, ਪੰਜਾਬ ਦੇ ਅਧਿਕਾਰੀ ਹੈ ਤੇ ਪੰਜਾਬ ਸਰਕਾਰ ਦੇ ਦੋ ਕੇ ਤਿੰਨ ਮੰਤਰੀ ਵਿੱਚ ਬੈਠੇ ਨੇ। ਇਹ ਦੁਨੀਆ ਦਾ ਕੋਈ ਵੀ ਉਸੂਲ ਨਹੀਂ, ਭਾਵੇਂ ਜੰਗ ਵੀ ਚੱਲਦੀ ਹੋਵੇ, ਹਥਿਆਰਬੰਦ ਜੰਗ ਵੀ ਚੱਲਦੀ ਹੋਵੇ, ਫਿਰ ਵੀ ਜੇ ਦੋਨੇ ਤਰ੍ਹਾਂ ਦੇ ਜਿਹੜੇ ਗੱਲਬਾਤ ਲਈ ਆਏ ਨੁਮਾਇੰਦੇ ਹੁੰਦੇ, ਇੱਕ ਵਾਰੀ ਉਹਨਾਂ ਨੂੰ ਸੁਰੱਖਿਅਤ ਆਪਦੇ ਟਿਕਾਣੇ ਤੇ ਪਹੁੰਚਾਉਣਾ ਹੁੰਦਾ। ਇਹਨਾਂ ਨੇ ਮੀਟਿੰਗ ਚੋਂ ਨਿਕਲਣੇ ਦੇ ਸਾਰ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਾਰੇ ਆਗੂਆਂ ਨੂੰ, ਤੇ ਉਦੋਂ ਬਾਅਦ ਜਬਰੀ ਜਿਹੜਾ ਦੋਨੇ ਬਾਰਡਰਾਂ ਤੇ ਜਿਹੜਾ ਕਿਸਾਨਾਂ ਦਾ ਪੈਸਾ ਪੈਸਾ ਇਕੱਠਾ ਕਰਕੇ ਲੋਕਾਂ ਚੋਂ ਸਮਾਨ ਹੈ ਜਿਹੜੀ ਉੱਥੇ ਤੋੜ ਭੰਨ ਕੀਤੀ ਜਾ ਰਹੀ ਹੈ, ਉਹਦੀ ਜਬਰੀ ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਮੇਰੀ ਸਾਰੇ ਕਿਸਾਨਾਂ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਕਿਸੇ ਇੱਕ ਦੀ ਖਾਤਰ ਨਹੀਂ, ਇਹ ਕਰੋੜਾਂ ਕਿਸਾਨਾਂ ਦਾ ਅੰਦੋਲਨ ਹੈ, ਪੰਜਾਬ ਦਾ ਅੰਦੋਲਨ ਹੈ, ਸਮੁੱਚੇ ਜਿਹੜੇ ਖਪਤਕਾਰ ਹੈਗੇ ਜਿਹੜੇ ਮਹਿੰਗਾਈ ਨਾਲ ਪੀੜੇ ਜਾ ਰਹੇ ਆ ਉਹਨਾਂ ਦਾ ਅੰਦੋਲਨ ਹੈ। ਸੋ ਇਸ ਕਰਕੇ ਸਾਰੇ ਪੰਜਾਬ ਨਿਵਾਸੀਆਂ ਨੂੰ, ਸਾਰੇ ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਇਨਸਾਫ ਪਸੰਦ ਜਥੇਬੰਦੀਆਂ ਨੂੰ ਵੀ ਇਹਦਾ ਅੱਜ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਬਈ ਇਕੱਠੇ ਹੋ ਕੇ ਡੀਸੀਆਂ ਦੇ ਦਫ਼ਤਰਾਂ ਨੂੰ ਘੇਰੋ। ਓਨਾ ਚਿਰ ਉਹਨਾਂ ਨੂੰ ਘੇਰ ਕੇ ਰੱਖਣਾ ਜਿੰਨਾ ਚਿਰ ਤੱਕ ਇਹ ਆਪਣਾ ਜਿਹੜੇ ਕਾਲੇ ਕਾਰਨਾਮੇ ਤੋਂ ਵਾਪਸ ਨਹੀਂ ਆਉਂਦੇ, ਇਸ ਦੀ ਖਿਮਾ ਨਹੀਂ ਮੰਗਦੇ। ਸਾਰਿਆਂ ਨੇ ਪ੍ਰੋਟੈਸਟ ਕਰਨਾ, ਜਿਹੜੇ ਵੀ ਸ਼ਕਲ ਰਾਹੀਂ ਕੋਈ ਪ੍ਰੋਟੈਸਟ ਕਰ ਸਕਦਾ। ਸੱਦਾ ਹੈਗਾ ਡੀਸੀਆਂ ਦੇ ਦਫ਼ਤਰਾਂ ਨੂੰ ਘੇਰਨ ਵਾਲਾ। ਉਸ ਥਾਵਾਂ ਤੇ ਹੁਣ ਤੱਕ ਜਦੋਂ ਤੱਕ ਮੈਂ ਬੋਲ ਰਿਹਾ ਘਿਰਾਓ ਹੋ ਵੀ ਗਏ ਨੇ, ਤੇ ਬਾਕੀ ਥਾਵਾਂ ਤੇ ਵੀ ਕੋਈ ਵੀ ਜ਼ਿਲ੍ਹਾ ਨਾ ਰਹੇ ਜਿੱਥੇ ਇਹਨਾਂ ਦੇ ਡੀਸੀ ਦਾ ਘਿਰਾਓ ਨਾ ਹੋਇਆ ਹੋਵੇ। ਜੇ ਤੋਂ ਬਿਨਾਂ ਕੋਈ ਹੋਰ ਕੋਈ ਹੋਰ ਆਪਣੇ ਤਰੀਕੇ ਨਾਲ ਕੋਈ ਲੋਕਲ ਲੈਵਲ ਤੇ ਵੀ ਨਹੀਂ ਜਾ ਸਕਦਾ ਤਾਂ ਪ੍ਰੋਟੈਸਟ ਜ਼ਰੂਰ ਕਰੇ, ਭਾਵੇਂ ਇਹਨਾਂ ਦੀ ਅਰਥੀ ਸਾੜ ਦੇ ਪਿੰਡ ਦੇ ਵਿੱਚ। ਦੂਜੀ ਗੱਲ ਜਿਹੜੀ ਇਹ ਹੈਗੀ ਆ ਵੀ ਉੱਥੋਂ ਇਹ ਕਹਿੰਦੇ ਆ ਵੀ ਸਮਾਨ ਚੱਕ ਲਓ ਤਿੰਨ ਵਜੇ ਤੱਕ, ਟਰਾਲੀਆਂ ਆਪਦੀਆਂ ਚੱਕ ਲਓ।
ਇਹ ਆਪਣਾ ਫੈਸਲਾ ਹੈਗਾ ਵੀ ਕੋਈ ਵੀ ਸਮਾਨ ਨਹੀਂ ਚੱਕਣਾ, ਕੋਈ ਵੀ ਟਰਾਲੀ ਨਹੀਂ ਚੱਕਣਾ। ਇਹਨਾਂ ਨੂੰ ਕਹਿ ਦਿਓ ਵੀ ਅੱਗ ਲਾ ਦਿਓ ਤੁਸੀਂ, ਅਸੀਂ ਕੋਈ ਸਮਾਨ ਨਹੀਂ ਚੱਕਣਾ। ਇਹਦੀ ਕੋਈ ਨਹੀਂ, ਆਪਾਂ ਸਿਆਸੀ ਕੀਮਤ ਵਸੂਲ ਲਾਂਗੇ। ਜਿੰਨਾ ਇਹ ਨੁਕਸਾਨ ਕਰਨਗੇ, ਤੋੜ ਭੰਨ ਕਰ ਰਹੇ ਆ ਰਾਤ ਦੀ, ਆਪਣਾ ਜਿਹੜੇ ਟੈਂਟ ਹੈ ਜਿਹੜੇ ਇੱਕ ਇੱਕ ਟੈਂਟ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਬਣਦਾ, ਉਹਨੂੰ ਕਹਿੰਦਾ ਉਹਦੇ ਨਾਲ ਜੇਸੀਬੀਆਂ ਦੇ ਨਾਲ ਤੋੜ ਰਹੇ ਨੇ। ਕੋਈ ਨਹੀਂ, ਆਪਾਂ ਸਾਰੀ ਕੀਮਤ ਵਸੂਲ ਲਾਂਗੇ, ਪਰ ਅਸੀਂ ਆਪਦੇ ਆਪ ਟਰੈਕਟਰ ਟਰਾਲੀ ਉੱਥੋਂ ਵਾਪਸ ਨਹੀਂ ਲੈ ਕੇ ਆਉਣੀ। ਇਹ ਸਾਨੂੰ ਕਲੰਕਿਤ ਕਰਨਾ ਚਾਹੁੰਦੇ ਆ ਵੀ ਵੀ ਉਹਦੇ ਦਾ ਹੁਣ ਹੁਣ ਜਦੋਂ ਡਰ ਮਾੜਾ ਜਿਹਾ ਹਮਲਾ ਕੀਤਾ, ਹੁਣ ਇਹਨਾਂ ਨੇ ਟਰੈਕਟਰ ਵਾਪਸ ਲੈਣ ਲੱਗ ਗਏ, ਉਹਦੇ ਦੇ ਕਿਉਂ ਨਾ ਵਾਪਸ ਕੀਤੇ। ਸੋ ਲੋਕਾਂ 'ਚ ਆਪਾਂ ਨੂੰ ਇਹ ਆਪਣਾ ਨੈਰੇਟਿਵ ਹੈ ਵਿਗਾੜਨਾ ਚਾਹੁੰਦੇ, ਆਪਣਾ ਇਮੇਜ ਵਿਗਾੜਨਾ ਚਾਹੁੰਦੇ। ਆਪਾਂ ਕੋਈ ਆਪਦੇ ਆਪ ਕੋਈ ਟਰੈਕਟਰ ਟਰਾਲੀ ਕੋਈ ਵੀ ਸਮਾਨ ਵਾਪਸ ਨਹੀਂ ਲੈ ਕੇ ਆਉਣਾ। ਇਹਨਾਂ ਨੂੰ ਕਹਿਣ ਕਹਿਣਾ ਉਹ ਵੀ ਜਿੱਥੇ ਵੀ ਸਾਨੂੰ ਲੈ ਕੇ ਜਾਣਾ ਲੈ ਜਾਓ, ਜਿਹੜੀ ਅੱਗ ਲਾਉਣੀ ਲਾ ਦਿਓ, ਅਸੀਂ ਆਪਦੇ ਆਪ ਨਹੀਂ ਚੱਕਾਂਗੇ। ਸੋ ਸਾਰੇ ਭਰਾਵਾਂ ਨੂੰ ਅਪੀਲ ਹੈ ਵੀ ਚੁੱਪ ਕਰਕੇ ਬਰਦਾਸ਼ਤ ਕਰਨ ਦੀ ਲੋੜ ਨਹੀਂ, ਹਜੇ ਬਿਲਕੁਲ ਰੋਲੀ ਵਿਹਲੀ ਰੁੱਤ ਹੈ, ਕੋਈ ਹਜੇ ਕਣਕ ਦਾ ਸੀਜ਼ਨ ਨਹੀਂ ਸ਼ੁਰੂ ਹੋਇਆ। ਸਾਰੇ ਭਰਾ ਇਹਦਾ ਡਟ ਕੇ ਵਿਰੋਧ ਕਰੋ, ਜਿਹੜੇ ਵੀ ਤਰੀਕੇ ਰਾਹੀਂ ਕਰ ਸਕਦੇ ਆ ਕਰੋ। ਤੇ ਡੀਸੀਆਂ ਦਾ ਜਿਹੜਾ ਘਿਰਾਓ ਹੈ ਸਾਰਿਆਂ ਦਾ ਅੱਜ ਹੋਣਾ ਚਾਹੀਦਾ। ਬਾਕੀ ਹੈ ਜਿਹੜੀ ਸ਼ਾਮ ਨੂੰ ਅਸੀਂ ਸਾਰੇ ਲੀਡਰ ਇਕੱਠੇ ਹੋ ਕੇ ਜਿਹੜੀ ਅਗਲਾ ਪ੍ਰੋਗਰਾਮ ਸੋ ਨੂੰ ਸ਼ਾਮ ਤੱਕ ਨਵਾਂ ਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਸੁਰਜੀਤ ਫੂਲ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਕੋਈ ਹਟੇਗਾ ਨਹੀਂ, ਕੋਈ ਵੀ ਜਿਹੜਾ ਵਾਪਸ ਨਹੀਂ ਆਵੇਗਾ, ਮੋਰਚੇ ਵੀ ਉਸੇ ਤਰੀਕੇ ਦੇ ਨਾਲ ਚੱਲਣਗੇ, ਮੰਗਾਂ ਵੀ ਮਨਵਾ ਕੇ ਜਾਵਾਂਗੇ। ਇਹ ਤਾਂ ਕਿਸਾਨ ਪਹਿਲੇ ਦਿਨ ਤੋਂ ਕਹਿ ਰਹੇ ਆ ਕਿ ਪਿੱਛੇ ਨਹੀਂ ਮੁੜਾਂਗੇ, ਤਾਂ ਹੁਣ ਪਿੱਛੇ ਕਿਸਾਨ ਮੁੜਨ ਵਾਲੇ ਨਹੀਂ ਆ। ਹਾਲਾਂਕਿ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਦੇ ਵੱਲੋਂ ਲੈ ਲਿਆ ਗਿਆ, ਕਿਸਾਨਾਂ ਕਿਸਾਨ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਗਿਆ। ਜੋ ਸਰਬਣ ਸਿੰਘ ਪੰਧੇਰ ਨੇ ਕਿਸਾਨ ਲੀਡਰ, ਉਹਨਾਂ ਦੇ ਨਾਲ ਅਭਿਮਨਿਊ ਕੋਹਾੜ ਆ, ਹੋਰ ਕਿਸਾਨ ਲੀਡਰ ਜੋ ਪਟਿਆਲਾ ਦੇ ਬਹਾਦਰਗੜ੍ਹ ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਰੱਖੇ ਗਏ ਸੀ, ਤਾਂ ਉਹਨਾਂ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ। ਡੱਲੇਵਾਲ ਨੂੰ ਜਲੰਧਰ ਭੇਜ ਦਿੱਤਾ ਗਿਆ। ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਸੜਕਾਂ ਜਾਮ ਕਰ ਦਿੱਤੀਆਂ ਸੀ ਕਿਸਾਨਾਂ ਦੇ ਵੱਲੋਂ, ਤੇ ਹੁਣ ਕਿਸਾਨ ਕਹਿੰਦੇ ਅਸੀਂ ਆਪਣੀ ਤਾਕਤ ਦਿਖਾਵਾਂਗੇ। ਤਾਂ ਸੁਰਜੀਤ ਸਿੰਘ ਫੂਲ ਦੇ ਵੱਲੋਂ ਐਲਾਨ ਕਰ ਦਿੱਤਾ। ਤਾਂ ਇਸ ਐਲਾਨ ਦੇ ਉੱਤੇ ਹੁਣ ਕਿੰਨੇ ਫੁੱਲ ਚੜ੍ਹਦੇ ਨੇ।